ਇੰਜਣ ਤੇ ਝਾਤ ਮਾਰੋ ਕਰਾ, ਕਿਤੋਂ ਵੀ ਲੱਗੀ ਵੱਜੀ ਨਹੀਂ ਹੈਗੀ, ਠੀਕ ਆ ਬਈ। ਆਪਣੀ ਜ਼ਿੰਮੇਵਾਰੀ ਰਹੂਗੀ ਪੂਰੀ। ਗੋਡੇ ਪਿੱਲਰ ਓਰੀਜਨਲ ਪਈ ਹੈ ਗੱਡੀ। ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ ਤੇ ਨਾ ਆਪਾਂ ਸੇਲ ਕਰਨ ਵਾਸਤੇ ਲੈ ਕੇ ਆਈਏ। ਸਰਵਿਸ ਬਈ ਆਪਾਂ, ਠੀਕ ਹੈ, ਨਵੀਂ ਕਰਵਾਤੀ ਇਹਦੀ। ਫਿਲਟਰ, ਮੁਗਲੈਲ ਜਿਹੜਾ ਕੁਛ ਚੇਂਜ ਹੁੰਦਾ ਸੀ ਵੀਰੇ ਕਰਵਾਤਾ, ਠੀਕ ਹੈ। ਇੱਕ ਰੁਪਈਏ ਦਾ ਗੱਡੀ ਦੇ ਵਿੱਚ ਕੰਮ ਖਰਚਾ ਨਹੀਂ ਹੈਗਾ। ਬਸ ਗੱਡੀ ਤੁਸੀਂ ਲੈਣੀ ਆ, ਡੀਜ਼ਲ ਦੀ ਕਾਰ ਆ, ਠੀਕ ਆ ਬਈ। ਇਹ ਡੀਜ਼ਲ ਪਵਾਉਣਾ ਤੇ ਕਾਰ ਤੁਸੀਂ ਚਲਾਉਣੀ ਆ। ਰੇਟ ਵੀ ਆਪਾਂ ਤੁਹਾਨੂੰ ਇਹਦਾ ਜਾਇਜ਼ ਜਿਹਾ ਦੇ ਦਾਂਗੇ, ਠੀਕ ਆ ਬਈ, ਐਨ ਓ ਸੀ ਦੇ ਨਾਲ। ਹਾਂਜੀ ਦੋਸਤੋ, ਜਿਹੜੇ ਵੀਰਾਂ ਦੀ ਛੋਟੀ ਫੈਮਿਲੀ, ਠੀਕ ਆ, ਉਹਨਾਂ ਵਾਸਤੇ ਆਪਾਂ ਛੋਟੀ ਕਾਰ ਲੈ ਕੇ ਆਂਦੀ ਹੈਗੀ। ਸੈਵਰਲੇ ਦੀ Beat ਦੋ ਹਜ਼ਾਰ ਤੇਰਾਂ ਮਾਡਲ ਆ, ਦੂਜੇ ਨਾਮ ਦੀ ਹੈ, ਐਚ ਆਰ ਨੰਬਰ ਦੀ ਕਾਰ ਆ। ਐਨ ਓ ਸੀ ਬਈ ਜਿੱਥੋਂ ਤੁਸੀਂ ਕਹੋਗੇ, ਠੀਕ ਆ, ਉੱਥੋਂ ਤੁਹਾਨੂੰ ਐਨ ਓ ਸੀ ਕਟਾ ਕੇ ਦਿੱਤੀ ਜਾਊਗੀ। ਤੇ ਇੱਕ ਵਾਰ ਬਈ, ਠੀਕ ਆ, ਗੱਡੀ ਤੇ ਝਾਤ ਮਰਾ ਕਰਾਂ। ਸਾਰੀ ਗੱਡੀ ਬਈ ਓਰੀਜਨਲ ਪਈ ਆ, ਹਲਕੀ ਫੁਲਕੀ ਬੈਂਪਰਾਂ ਵਿੱਚ ਤੁਹਾਨੂੰ ਟੱਚਿੰਗ ਜ਼ਰੂਰ ਮਿਲੂਗੀ। ਟਾਇਰ ਟੂਰ ਵੀ ਚੰਗੇ ਪਏ ਹੈਗੇ। ਅੰਦਰੋਂ ਪਹਿਲਾਂ ਇੰਟੀਰੀਅਰ ਤੇ ਝਾਤ ਮਾਰ ਲਓ। ਲੈ ਬਈ ਚਾਚਾ, ਇੰਟੀਰੀਅਰ ਤੇ ਕਰਾ ਝਾਤ ਮਰਾਈ ਕਰਾ। ਇੰਟੀਰੀਅਰ ਵਾਈਜ਼ ਗੱਡੀ ਸਾਫ ਸੁਥਰੀ ਪਈ, ਜਮਾ ਸ਼ੋਰੂਮ ਕੰਡੀਸ਼ਨ ਦੀ ਪਈ ਆ ਕਾਰ ਬਈ। ਏਸੀ ਹੀਟਰ ਓਕੇ ਆ, ਵਰਕਿੰਗ ਦੇ ਵਿੱਚ ਮਿਲੂਗਾ। ਟੌਪ ਵਾਲਾ ਮਾਡਲ ਆ ਐਲ ਟੀ। ਸਾਰੀਆਂ ਵਿੰਡੋ ਵੀ ਪਾਵਰ ਆ, ਨਵੇਂ ਸੀਟ ਕਵਰ ਆ। ਟਾਇਰਾਂ ਤੇ ਝਾਤ ਮਰਾਈ ਕਰਾ ਚਾਚਾ ਮਾੜਾ ਨੇੜੇ ਹੋ ਕੇ। ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਤੁਹਾਨੂੰ ਦੱਸ ਦਈਏ, ਠੀਕ ਆ, ਪੈਂਹਠ ਤੋਂ ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ। ਬੈਕ ਤੋਂ ਵੀ ਚਾਚਾ ਚੈੱਕ ਕਰਾ ਦੀ ਮਾੜੀ ਜੀ, ਗੱਡੀ ਓਕੇ ਪਈ ਆ ਸਾਰੀ। ਸੀਸਾ ਬਈ ਇੱਕ ਅੱਧਾ ਸੀਸਾ ਹੋ ਸਕਦਾ, ਠੀਕ ਆ, ਚੇਂਜ ਹੋਵੇ। ਤੇ ਆਪਾਂ ਨੂੰ ਤੁਹਾਨੂੰ ਜਿਵੇਂ ਕਹਿ ਦਿੰਦੇ ਬਈ ਐਚ ਆਰ ਨੰਬਰ ਦੀ, ਠੀਕ ਹੈ, ਕਾਰ ਦੇ ਵਿੱਚ ਰਸਟਿੰਗ ਵਗੈਰਾ ਹੁੰਦੀ ਹੈਗੀ, ਭੋਰਾ ਵੀ ਰਸਟਿੰਗ ਨਹੀਂ ਹੈਗੀ ਕਾਰ ਦੇ ਵਿੱਚ ਬਈ। ਲੈ ਚਾਚਾ ਮਾੜਾ ਜਿਹਾ ਨੇੜੇ ਹੋ ਕੇ ਇੱਧਰੋਂ ਦਿਖਾਈ ਕਰਾਂ। ਲਓ ਵੀ, ਬੈਕ ਤੋਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਆ ਜਾਲੀਆਂ ਜੂਲੀਆਂ ਜਿਵੇਂ ਪਈਆਂ ਬਾਈ, ਠੀਕ ਆ, ਆਪਾਂ ਤੁਹਾਨੂੰ ਨਾਲ ਹੀ ਦੇ ਦਾਂਗੇ। ਤੇ ਸਟਿੱਪਣੀ ਬਾਈ ਤੁਹਾਨੂੰ ਨਾਲ ਵੀ, ਜੈਕ, ਰਾਡ, ਪਾਨਾ, ਸਟਿੱਪਣੀ, ਠੀਕ ਆ, ਸਾਰਾ ਕੁਝ ਤੁਹਾਨੂੰ ਨਾਲ ਦਿੱਤਾ ਜਾਊ, ਠੀਕ ਆ ਬਾਈ। ਜਿਹੜੀ ਚੀਜ਼ ਕਾਰ ਦੇ ਵਿੱਚ ਹੈਗੀ ਆ ਆਪਾਂ ਤੁਹਾਨੂੰ ਦਿਖਾਈ ਆ, ਤੇ ਸਾਰੀ ਹਰੇਕ ਚੀਜ਼ ਤੁਹਾਨੂੰ ਨਾਲ ਮਿਲੂਗੀ। ਇੰਜਨ ਤੇ ਵੀ ਆਪਾਂ ਤੁਹਾਨੂੰ ਝਾਤ ਮਰਾਵਾਂਗੇ, ਠੀਕ ਆ ਬਾਈ। ਦੋ ਹਜ਼ਾਰ ਦੋ ਹਜ਼ਾਰ ਤੇਰਾਂ ਮਾਡਲ, ਦੂਜੇ ਨਾਮ ਦੀ, ਐਚ ਆਰ ਨੰਬਰ ਦੀ, ਐਨ ਓ ਸੀ ਦੇ ਨਾਲ ਇਹ ਕਾਰ ਤੁਹਾਨੂੰ ਮਿਲ ਜਾਣੀ ਆ। ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਪਾਸਿੰਗ ਪਈ ਆ। ਤੇ ਲੈ ਬਈ ਚਾਚਾ ਕਰਾ ਫਰੰਟ ਤੇ ਆ ਜੀ ਕਰਾ, ਆਪਾਂ ਇੰਜਨ ਤੇ ਝਾਤ ਮਰਾ ਦਈਏ। ਲਓ ਵੀ, ਇੰਜਨ ਤੇ ਝਾਤ ਮਾਰੋ ਕਰਾ, ਕਿਤੋਂ ਵੀ ਲੱਗੀ ਵੱਜੀ ਨਹੀਂ ਹੈਗੀ, ਠੀਕ ਆ ਵੀ। ਆਪਣੀ ਜ਼ਿੰਮੇਵਾਰੀ ਰਹੂਗੀ ਪੂਰੀ। ਗੋਡੇ ਪਿੱਲਰ ਓਰੀਜਨਲ ਪਈ ਹੈ ਗੱਡੀ। ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ ਤੇ ਨਾ ਆਪਾਂ ਸੇਲ ਕਰਨ ਵਾਸਤੇ ਲੈ ਕੇ ਆਈਏ। ਸਰਵਿਸ ਬਾਈ ਆਪਾਂ, ਠੀਕ ਹੈ, ਨਵੀਂ ਕਰਵਾਤੀ ਇਹਦੀ। ਫਿਲਟਰ, ਮੁਗਲੈਲ ਜਿਹੜਾ ਕੁਛ ਚੇਂਜ ਹੁੰਦਾ ਸੀ ਵੀਰੇ ਕਰਵਾਤਾ, ਠੀਕ ਹੈ। ਇੱਕ ਰੁਪਈਏ ਦਾ ਗੱਡੀ ਦੇ ਵਿੱਚ ਕੰਮ ਖਰਚਾ ਨਹੀਂ ਹੈਗਾ। ਬਸ ਗੱਡੀ ਤੁਸੀਂ ਲੈਣੀ ਆ, ਡੀਜ਼ਲ ਦੀ ਕਾਰ ਆ, ਠੀਕ ਆ ਬਈ। ਇਹ ਡੀਜ਼ਲ ਪਵਾਉਣਾ ਤੇ ਕਾਰ ਤੁਸੀਂ ਚਲਾਉਣੀ ਆ। ਰੇਟ ਵੀ ਆਪਾਂ ਤੁਹਾਨੂੰ ਇਹਦਾ ਜਾਇਜ਼ ਜਿਹਾ ਦੇ ਦਾਂਗੇ, ਠੀਕ ਆ ਬਈ। ਐਨ ਓ ਸੀ ਦੇ ਨਾਲ ਇਹ ਤੁਹਾਨੂੰ ਆਪਾਂ ਕਾਰ ਦੇ ਦਾਂਗੇ। ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਮੌਕੇ ਤੇ ਮਾਣ ਤਾਣ ਤੁਹਾਡਾ ਬਾਈ ਵਧੀਆ ਕੀਤਾ ਜਾਊ, ਠੀਕ ਆ। ਨੰਬਰ ਆਪਣੇ ਸਕਰੀਨ ਤੇ ਪਾਏ ਹੋਏ ਆ, ਸੰਪਰਕ ਕਰ ਲਿਓ। ਆਉਣਾ ਕਿੱਥੇ ਤੁਸੀਂ ਬਾਈ? ਪਿੰਡ Salabutpura ਦੇ ਵਿੱਚ, ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ।